ਸਿੱਖ ਕੌਮ ਦੀ ਬਹਾਦਰੀ ਧਾਰਮਿਕ ਅਤੇ ਇਤਿਹਾਸਕ ਪੱਖ ਨਾਲ ਗਹਿਰਾ ਸੰਬੰਧ ਰੱਖਦੀ ਹੈ। Khalsa ਇੱਕ ਯੋਧਾ ਭਾਈਚਾਰਾ ਹੈ, ਜਿਸ ਦਾ ਮਕਸਦ ਜ਼ੁਲਮ ਅਤੇ ਅਨਿਆਏ ਦੇ ਖਿਲਾਫ ਆਵਾਜ਼ ਬੁਲੰਦ ਕਰਨੀ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਰਹਿਣ ਵਾਲਾ ਹਰ ਸਿੱਖ ਸਰਬੱਤ ਦਾ ਭਲਾ ਮੰਗਦਾ। ਸਿੱਖ ਪੰਥ ਨੇ ਹਮੇਸ਼ਾ ਸਮੁੱਚੀ ਮਾਨਵਤਾ ਲਈ ਹੱਕ ਸੱਚ ਦੀ ਆਵਾਜ਼ ਬੁਲੰਦ ਕੀਤੀ। ਜਬਰ ਜ਼ੁਲਮ ਦੇ ਖਿਲਾਫ ਬਹਾਦਰੀ ਨਾਲ ਜੂਝਦਿਆਂ ਦੇਸ਼ ਧਰਮ ਤੋਂ ਆਪਾ ਕੁਰਬਾਨ ਵੀ ਕੀਤਾ। ਇਹ ਤਾਕਤ, ਇਹ ਸੱਚ ਤੇ ਖੜਨ ਵਾਲਾ ਜਜ਼ਬਾ ਮਿਲਦਾ ਕਿੱਥੋਂ ਹੈ? ਪਹਿਲੀ ਵਾਰ ਹੱਕ ਦੀ ਆਵਾਜ਼ ਕਿੱਥੇ ਉੱਠੀ? ਸ਼ੁਰੂਆਤ ਕਿੱਥੋਂ ਹੋਈ? ਸਿੱਖਾਂ ਨੂੰ ਬਹਾਦਰੀ, ਇਹ ਤਾਕਤ ਮਿਲਦੀ ਕਿੱਥੋਂ ਹੈ? ਸਿੱਖਾਂ ਤੋਂ ਪਹਿਲਾਂ ਹਿੰਦੁਸਤਾਨ ਦੇ ਲੋਕਾਂ ਦਾ ਕੀ ਹਾਲ ਸੀ? ਆਓ ਅਗਲੇ 12 ਮਿੰਟਾਂ ਵਿੱਚ ਉਸ ਤਾਕਤ ਬਾਰੇ ਗੱਲ ਕਰਾਂਗੇ ਜੋ ਸਿੱਖਾਂ ਨੂੰ ਬਹਾਦਰ ਬਣਾਉਂਦੀ ਹੈ।
1469 ਈਸਵੀ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਗਟ ਹੋਣ ਤੇ ਸਿੱਖ ਧਰਮ ਦੀ ਵੱਖਰੀ ਸੋਚ ਦੀ ਸ਼ੁਰੂਆਤ ਹੁੰਦੀ। ਇਸ ਤੋਂ ਪਹਿਲਾਂ ਹਿੰਦੁਸਤਾਨ ਦੇ ਲੋਕਾਂ ਦੀ ਹਾਲਤ ਆਤਮਿਕ ਤੌਰ ਤੇ ਬੜੀ ਕਮਜ਼ੋਰ ਸੀ। ਇੱਥੇ ਰਾਜ ਕਰਨ ਵਾਲੇ ਹਜ਼ਾਰਾਂ ਦੀ ਗਿਣਤੀ ਵਿੱਚ ਫੌਜ ਕੋਲ ਹੁੰਦਿਆਂ ਵੀ ਕੇਵਲ 5-700 ਵਿਦੇਸ਼ੀ ਹਮਲਾਵਰਾਂ ਅੱਗੇ ਗੋਡੇ ਟੇਕ ਜਾਂਦੇ ਸਨ। ਅੰਦਰ ਬਹਾਦਰੀ ਦਾ ਜਜ਼ਬਾ ਨਹੀਂ ਸੀ।
ਹਿੰਦੁਸਤਾਨ ਉੱਤੇ ਅਨੇਕਾਂ ਹਮਲੇ ਹੋਏ।
7ਵੀਂ ਸਦੀ ਤੋਂ ਇਹ ਹਮਲੇ ਸ਼ੁਰੂ ਹੋਏ। ਉਹ ਹਮਲਾਵਰ ਧਨ ਦੌਲਤ ਦੇ ਨਾਲ ਨਾਲ ਇੱਥੋਂ ਦੀਆਂ ਬਹੂ ਬੇਟੀਆਂ ਵੀ ਲੈ ਜਾਂਦੇ ਸਨ। ਇਹ ਹਮਲੇ ਇਸੇ ਤਰ੍ਹਾਂ ਲਗਾਤਾਰ ਹੁੰਦੇ ਰਹੇ। ਇਸ ਦੇਸ਼ ਦੀ ਇੱਜ਼ਤ ਆਬਰੂ ਲੁੱਟੀ ਜਾਂਦੀ ਰਹੀ। ਕਾਰਨ ਕੀ ਸੀ ਕਿ 16ਵੀਂ ਸਦੀ ਤੱਕ ਕਿਸੇ ਨੇ ਵੀ ਇਸ ਜ਼ੁਲਮ ਦੇ ਵਿਰੁੱਧ ਆਵਾਜ਼ ਨਾ ਉਠਾਈ, ਕਿਉਂਕਿ ਅਸਲ ਵਿੱਚ
ਇਹਨਾਂ ਲੋਕਾਂ ਦੀ ਜ਼ਮੀਰ ਮਰ ਚੁੱਕੀ ਸੀ।
ਇਸ ਹਿੰਦੁਸਤਾਨ ਦੇ ਵਾਸੀ ਲੋਕ ਆਪਣੇ ਅੰਦਰ ਗੁਲਾਮੀ ਨੂੰ ਮੰਨ ਚੁੱਕੇ ਸਨ। 1520 ਦੇ ਦਹਾਕੇ ਵਿੱਚ ਬਾਬਰ ਨੇ ਉੱਤਰੀ ਭਾਰਤ ਤੇ ਕਈ ਹਮਲੇ ਕੀਤੇ। ਇਹਨਾਂ ਵਿੱਚੋਂ ਇੱਕ ਹਮਲਾ ਏਮਨਾਬਾਦ ਤੇ ਹੋਇਆ। ਉਸ ਵਕਤ ਹਿੰਦੁਸਤਾਨ ਦੀ ਧਰਤੀ ਤੇ ਪਹਿਲੀ ਵਾਰ ਹੱਕ ਸੱਚ ਦੀ ਆਵਾਜ਼ ਬੁਲੰਦ ਹੋਈ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਾਬਰ ਨੂੰ ਜਾਬਰ ਕਿਹਾ। ਉਸ ਦੀ ਅਸਲੀਅਤ ਅਸਲੀ ਚਿਹਰਾ ਸਾਹਮਣੇ ਲਿਆਂਦਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਰ ਦੀ ਤਾਕਤ ਨੂੰ, ਉਸ ਦੀ ਸੋਚ ਨੂੰ ਸਹੀ ਦਿਸ਼ਾ ਦਿਖਾਈ, ਸਮਝਾਇਆ ਕਿ ਰਾਜ ਉਦੋਂ ਤੱਕ ਟਿਕੇਗਾ ਜਦੋਂ ਤੱਕ ਸੱਚ ਦੇ ਰਾਹ ਤੇ ਚੱਲੋਗੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਵਿਚਾਰਧਾਰਾ ਤੋਂ, ਉਹਨਾਂ ਦੇ ਬਚਨਾਂ ਤੋਂ ਬਾਬਰ ਇੰਨਾ ਪ੍ਰਭਾਵਿਤ ਹੋਇਆ, ਚਰਨਾਂ ਤੇ ਢਹਿ ਪਿਆ। ਗੁਰੂ ਨਾਨਕ ਦੇਵ ਜੀ ਦੇ ਘਰ ਨੇ ਸੰਸਾਰ ਉੱਤੇ ਇੱਕ ਵੱਖਰੀ ਸੋਚ ਪ੍ਰਗਟ ਕੀਤੀ। ਇੱਥੇ ਜਿਹੜਾ ਵੀ ਆਵੇ, ਹਰੇਕ ਨੂੰ ਸਾਂਝਾ ਉਪਦੇਸ਼ ਦਿੱਤਾ ਜਾਂਦਾ। ਜੇ ਕੋਈ ਚੜ੍ਹਾਈ ਕਰਕੇ ਆਵੇ, ਪ੍ਰੇਮ ਦੀ ਭਾਸ਼ਾ ਨੂੰ ਨਾ ਸਮਝੇ, ਫਿਰ ਉਸ ਨੂੰ ਤਲਵਾਰ ਦੇ ਨਾਲ ਮੈਦਾਨੇ ਜੰਗ ਵਿੱਚ ਸਬਕ ਵੀ ਸਿਖਾਇਆ ਜਾਂਦਾ ਹੈ। ਧੁਰ ਕੀ ਬਾਣੀ, ਸੱਚੀ ਬਾਣੀ ਦੇ ਰਾਹੀਂ ਅਕਾਲ ਪੁਰਖ ਪਰਮਾਤਮਾ ਦੇ ਘਰ ਦਾ ਗੁਰੂ ਸਾਹਿਬ ਜੀ ਨੇ ਰਸਤਾ ਸਮਝਾਇਆ। ਸਿਰ ਨੂੰ ਤਲੀ ਤੇ ਰੱਖਣ ਦੀ ਗੱਲ ਪਹਿਲੇ ਸਰੂਪ ਵਿੱਚ ਹੀ ਸ਼ੁਰੂ ਕਰ ਦਿੱਤੀ। ਜੋ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ। ਇਹ ਬਚਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਹਨ। ਪੰਜਵੇਂ ਪਾਤਸ਼ਾਹ ਜੀ ਦੀ ਸ਼ਾਂਤਮਈ ਸ਼ਹਾਦਤ ਹੁੰਦੀ। ਫਿਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਗੁਰਤਾ ਗੱਦੀ ਤੇ ਬੈਠਦੇ ਨੇ। ਮੀਰੀ ਪੀਰੀ ਦਾ ਸਿਧਾਂਤ ਪ੍ਰਗਟ ਕੀਤਾ। ਧਰਮ ਦੇ ਨਾਲ ਰਾਜਨੀਤੀ ਵੀ ਲਿਆਂਦੀ, ਕਿਉਂਕਿ ਉਸ ਸਮੇਂ ਦੀ ਸਿਆਸਤ ਜ਼ੁਲਮੀ ਬਣ ਚੁੱਕੀ ਸੀ। ਰਾਜ ਦੀ ਗੱਲ, ਇਹੀ ਵਿਚਾਰਧਾਰਾ ਸਿੱਖ ਕੌਮ ਨੂੰ ਬਹਾਦਰ ਬਣਾਉਂਦੀ ਹੈ। ਇਸੇ ਬਾਬਰ ਦਾ ਪੜਪੋਤਾ ਸ਼ਾਹਜਹਾਨ ਕਹਿੰਦਾ, ਮੇਰੇ ਰਾਜ ਵਿੱਚ ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਤਖਤ ਤੇ ਨਹੀਂ ਬੈਠ ਸਕਦਾ। ਭਾਵ ਜੇ ਇੱਥੇ ਰਹਿਣਾ, ਮੇਰੇ ਗੁਲਾਮ ਬਣ ਕੇ ਰਹੋ। ਹੁਣ ਛੇਵੇਂ ਪਾਤਸ਼ਾਹ ਜੀ ਨੇ ਉਸੇ ਦੀ ਭਾਸ਼ਾ ਦੇ ਵਿੱਚ ਵੰਗਾਰਿਆ, ਦਿੱਲੀ ਦੇ ਤਖਤ ਨਾਲੋਂ ਉੱਚਾ ਸ਼੍ਰੀ ਅਕਾਲ ਤਖਤ ਬਣਾਇਆ। ਮੈਦਾਨੇ ਜੰਗ ਵਿੱਚ ਤਲਵਾਰ ਨਾਲ ਬਾਬਰ ਦੇ ਪੜਪੋਤੇ ਨੂੰ ਜਵਾਬ ਦਿੱਤਾ। ਚਾਰ ਜੰਗਾਂ ਵਿੱਚ ਇਸ ਦੀ ਹਾਰ ਹੋਈ। ਸਮੇਂ ਨਾਲ ਫਿਰ ਆਪਣੇ ਪਿਓ ਸ਼ਾਹਜਹਾਨ ਨੂੰ ਕੈਦ ਕਰਕੇ ਭਰਾਵਾਂ ਦੀਆਂ ਛਾਤੀਆਂ ਤੇ ਪੈਰ ਰੱਖ ਕੇ ਇੱਕ ਜ਼ੁਲਮੀ ਬਾਦਸ਼ਾਹ ਔਰੰਗਜ਼ੇਬ ਦਿੱਲੀ ਦੇ ਤਖਤ ਤੇ ਬੈਠ ਜਾਂਦਾ। ਨੌਵੇਂ ਪਾਤਸ਼ਾਹ ਜੀ ਦੀ ਸ਼ਾਂਤਮਈ ਸ਼ਹਾਦਤ ਤੋਂ ਬਾਅਦ ਸਤਿਗੁਰੂ ਜੀ ਨੇ ਹਿੰਦੂ ਧਰਮ ਦੀ ਰਾਖੀ ਲਈ ਆਪਣਾ ਬਲੀਦਾਨ ਦਿੱਤਾ। ਇਹ ਸ਼ਾਂਤਮਈ ਸ਼ਹੀਦੀ ਹੁੰਦੀ। ਬਾਅਦ ਵਿੱਚ ਇਸ ਜ਼ੁਲਮੀ ਤਖਤੇ ਨੂੰ ਪਲਟਣ ਲਈ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ Khalsa ਪੰਥ ਦੀ ਸਾਜਨਾ ਕੀਤੀ।
ਅੰਮ੍ਰਿਤ ਦੇ ਕੇ ਆਤਮਿਕ ਤੌਰ ਤੇ ਸਿੱਖ ਨੂੰ ਜੀਵਤ ਕੀਤਾ। ਚੋਜੀ ਪ੍ਰੀਤਮ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਥ ਤੋਂ ਆਪਣਾ ਸਾਰਾ ਸਰਬੰਸ ਵਾਰ ਕੇ ਕੁਰਬਾਨੀ ਦਾ ਜਜ਼ਬਾ ਸਿੱਖਾਂ ਵਿੱਚ ਪੈਦਾ ਕੀਤਾ। ਫਿਰ ਇਹ ਗੁਰੂ ਦਾ Khalsa ਇੱਕ ਨਵੀਂ ਸੋਚ, ਬਹਾਦਰੀ ਦੇ ਜਜ਼ਬੇ ਨੂੰ ਲੈ ਕੇ ਜ਼ੁਲਮੀ ਰਾਜ ਦੀਆਂ ਜੜ੍ਹਾਂ ਉਖੇੜ ਦਿੰਦਾ। ਗੁਰੂ ਦੇ ਬਹਾਦਰ ਯੋਧਿਆਂ ਨੇ ਧਰਮ ਤੋਂ ਹੱਸ ਕੇ ਆਪਣਾ ਆਪ ਕੁਰਬਾਨ ਕੀਤਾ।
ਦਾਨੇ ਸੂਝਵਾਨ ਪੁਰਸ਼ਾਂ ਨੇ ਅਰਦਾਸ ਦੇ ਨਾਲ ਇਹ ਬਹਾਦਰੀ ਦਾ ਜਜ਼ਬਾ ਪੈਦਾ ਕਰਨ ਵਾਲੇ ਸ਼ਬਦ ਜੋੜ ਦਿੱਤੇ।
ਰਾਜ ਕਰੇਗਾ Khalsa, ਨਾਨਕ ਨਾਮ ਚੜ੍ਹਦੀ ਕਲਾ, ਵਾਹਿਗੁਰੂ ਜੀ ਕੀ ਫਤਿਹ। ਭਾਵ ਰਾਜ ਦੀ ਗੱਲ ਕਰਨੀ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿਣਾ ਤੇ ਫਤਿਹ ਜਿੱਤ
ਆਪਣੀ ਜ਼ੁਬਾਨ ਤੇ ਰੱਖਣੀ।
ਇਹੀ ਵਿਚਾਰਧਾਰਾ ਸਿੱਖ ਕੌਮ ਨੂੰ ਬਹਾਦਰ ਬਣਾਉਂਦੀ ਹੈ। ਸਿੱਖ ਕਦੀ ਵੀ ਆਪਣੇ ਘਰ ਦੀ, ਰਾਜ ਦੀ ਗੱਲ ਕਰਨੀ ਅਤੇ ਜਬਰ ਜ਼ੁਲਮ ਦੇ ਖਿਲਾਫ ਆਵਾਜ਼ ਉਠਾਉਣੀ ਨਹੀਂ ਭੁੱਲ ਸਕਦੇ। ਕਲਗੀਧਰ ਸਤਿਗੁਰੂ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਬਖਸ਼ ਕੇ ਸਿੱਖਾਂ ਅੰਦਰ ਨਵਾਂ ਬਹਾਦਰੀ ਦਾ ਜਜ਼ਬਾ ਪੈਦਾ ਕੀਤਾ। ਦੁਨੀਆ ਦੇ ਇਤਿਹਾਸ ਅੰਦਰ ਸਿੱਖ ਕੌਮ ਹਮੇਸ਼ਾ ਬਹਾਦਰ ਮੰਨੀ ਜਾਂਦੀ ਹੈ, ਕਿਉਂਕਿ ਇਹਨਾਂ ਨੇ ਮੁਗਲਾਂ, ਅਫਗਾਨਾਂ ਅਤੇ ਬ੍ਰਿਟਿਸ਼ ਅੰਗਰੇਜ਼ਾਂ ਖਿਲਾਫ ਕਈ ਲੜਾਈਆਂ ਲੜੀਆਂ। ਭਾਰਤੀ ਫੌਜ ਵਿੱਚ ਸਿੱਖਾਂ ਦਾ ਵੱਡਾ ਯੋਗਦਾਨ ਹੈ। ਸਿੱਖ ਰੈਜੀਮੈਂਟ ਸਭ ਤੋਂ ਵੱਧ ਸਨਮਾਨਿਤ ਹੈ।
ਸਿੱਖਾਂ ਨੇ 18ਵੀਂ 19ਵੀਂ ਸਦੀ ਵਿੱਚ ਸ਼ੇਰੇ ਪੰਜਾਬ
ਮਹਾਰਾਜਾ ਰਣਜੀਤ ਸਿੰਘ ਦੀ ਅਗਵਾਈ ਹੇਠ Khalsa ਰਾਜ ਸਥਾਪਿਤ ਕੀਤਾ। 40 ਸਾਲ ਦਾ ਸਿੱਖ ਰਾਜ, ਜਿਸ ਦੀਆਂ ਸਰਹੱਦਾਂ ਅਫਗਾਨਿਸਤਾਨ, ਕਸ਼ਮੀਰ ਤੱਕ ਸੀ। ਵਿਦੇਸ਼ੀ ਹਮਲਾਵਰਾਂ ਦਾ ਹਿੰਦੁਸਤਾਨ ਨੂੰ ਲੁੱਟਣ ਵਾਲਾ ਰਸਤਾ ਦਰਾ ਖੈਬਰ ਬਹਾਦਰ ਯੋਧੇ ਸਰਦਾਰ ਹਰੀ ਸਿੰਘ ਨਲੂਏ ਨੇ ਹਮੇਸ਼ਾ ਲਈ ਬੰਦ ਕੀਤਾ ਸੀ। ਇਸ ਕੌਮ ਉੱਤੇ ਬਹੁਤ ਮੁਸੀਬਤ ਵਾਲੇ ਸਮੇਂ ਵੀ ਆਏ। ਸਿੱਖ ਸਦਾ ਉਸ ਮਾਲਕ ਦਾ ਸ਼ੁਕਰਾਨਾ ਕਰਦਾ ਹੈ। ਇਸ ਨੂੰ ਗੁਰੂ ਸਾਹਿਬ ਜੀ ਨੇ ਸਦਾ ਚੜ੍ਹਦੀ ਕਲਾ ਵਿੱਚ ਰਹਿਣ ਦੀ ਸਿੱਖਿਆ ਦਿੱਤੀ, ਜਿਸ ਦਾ ਅਰਥ ਹੈ ਹਰ ਹਾਲ ਵਿੱਚ ਉੱਚੀ ਆਤਮਿਕ ਸੋਚ ਨਾਲ ਜੀਵਨ ਜਿਉਣਾ। ਇਹ ਸਿਧਾਂਤ ਸਿੱਖ ਧਰਮ ਦੀ ਨੀਂਹ ਹੈ ਅਤੇ ਸਿੱਖਾਂ ਦੀ ਬਹਾਦਰੀ, ਹਿੰਮਤ ਦਾ ਮੁੱਢ ਬਣਦਾ ਹੈ।
ChardiKala
ਸਿਰਫ ਖੁਸ਼ੀ ਜਾਂ ਸਫਲਤਾ ਦਾ ਨਾਮ ਨਹੀਂ, ਸਗੋਂ ਇੱਕ ਅਜਿਹੀ ਮਾਨਸਿਕ ਅਵਸਥਾ ਹੈ ਜੋ ਮੁਸੀਬਤਾਂ, ਦੁੱਖਾਂ ਅਤੇ ਚੁਣੌਤੀਆਂ ਦੇ ਬਾਵਜੂਦ ਵੀ
ਅਡੋਲ ਰਹਿੰਦੀ ਹੈ। ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ
ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਸਾਰੇ ਗੁਰੂ ਸਾਹਿਬਾਨਾਂ ਨੇ ਗੁਰਬਾਣੀ ਰਾਹੀਂ
ਇਹੀ ਸਿਖਾਇਆ ਕਿ ਜੀਵਨ ਵਿੱਚ ਦੁੱਖ, ਸੁੱਖ, ਜਿੱਤ, ਹਾਰ
ਸਭ ਤਰ੍ਹਾਂ ਦੇ ਸਮੇਂ ਆਉਂਦੇ ਨੇ, ਹਮੇਸ਼ਾ ਉਸ ਮਾਲਕ ਦੀ ਰਜ਼ਾ ਦੇ ਵਿੱਚ ਰਹਿਣਾ। ਗੁਰੂ ਸਾਹਿਬ ਜੀ ਦੀ ਦੱਸੀ ਸਿੱਖਿਆ ਅਨੁਸਾਰ ਜਦੋਂ ਸਿੱਖ ਚੜ੍ਹਦੀ ਕਲਾ ਦੀ ਭਾਵਨਾ ਨਾਲ ਜਿਉਂਦਾ ਹੈ ਤਾਂ ਮੁਸੀਬਤਾਂ ਤੋਂ ਉਹ ਕਦੇ ਵੀ ਘਬਰਾ ਨਹੀਂ ਸਕਦਾ। ਉਦਾਹਰਨ ਵਜੋਂ ਜਿਸ ਸਮੇਂ ਸਿੱਖਾਂ ਦੇ ਸਿਰਾਂ ਦੇ ਮੁੱਲ ਪਾਏ ਜਾਂਦੇ ਸੀ, ਘਰ ਛੱਡ ਕੇ ਜੰਗਲਾਂ ਵਿੱਚ ਰਹਿੰਦਿਆਂ ਵੀ ਸਿੱਖ ਯੋਧੇ ਧਰਮ ਦੀ ਰਾਖੀ ਲਈ ਆਪਣਾ ਆਪ ਕੁਰਬਾਨ ਕਰਦੇ ਰਹੇ। ਸਿੱਖ ਅੰਦਰ ਐਸਾ ਬਹਾਦਰੀ ਦਾ ਜਜ਼ਬਾ ਹੈ, ਕੇਵਲ ਦੋ ਸਿੰਘਾਂ ਨੇ, ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਜੀ ਨੇ Khalsa ਰਾਜ ਕਾਇਮ ਕਰ ਦਿੱਤਾ। ਗੁਰੂ ਦੇ ਸਿੱਖ ਤਲਵਾਰ ਨਾਲ ਸ਼ੇਰ ਦਾ ਸ਼ਿਕਾਰ ਕਰ ਦਿੰਦੇ ਸੀ। ਕਦੀ ਵੀ ਇਹ ਨਹੀਂ ਸੋਚਿਆ ਕਿ ਦੁਸ਼ਮਣ ਕਿੰਨੀ ਗਿਣਤੀ ਵਿੱਚ ਹੈ। ਸਿੱਖ ਕੌਮ ਸਿਰਫ ਆਪਣੇ ਲਈ ਨਹੀਂ, ਸਗੋਂ ਦੂਜਿਆਂ ਦੇ ਹੱਕ ਲਈ ਵੀ ਜ਼ੁਲਮ ਦੇ ਖਿਲਾਫ ਲੜਨ ਦਾ ਜਜ਼ਬਾ ਰੱਖਦੀ ਹੈ। ਗੁਰੂ ਗੋਬਿੰਦ ਸਿੰਘ ਜੀ ਨੇ Khalsa ਪੰਥ ਦੀ ਸਥਾਪਨਾ ਕੀਤੀ, ਸਿੱਖਾਂ ਨੂੰ ਸੰਤ ਸਿਪਾਹੀ ਬਣਾਇਆ ਜੋ ਨਿਆਂ ਅਤੇ ਸੱਚ ਲਈ ਲੜਦੇ ਹਨ। ਨਾਨਕ ਨਾਮ ChardiKala, ਤੇਰੇ ਭਾਣੇ ਸਰਬੱਤ ਦਾ ਭਲਾ, ਰਾਜ ਕਰੇਗਾ Khalsa, ਵਾਹਿਗੁਰੂ ਜੀ ਕੀ ਫਤਿਹ। ਇਹ ਅਰਦਾਸ, ਇਹ ਸ਼ਬਦ ਹਮੇਸ਼ਾ ਸਿੱਖ ਨੂੰ ਬਹਾਦਰ ਬਣਾਉਂਦੇ ਨੇ। ਸਤਿਗੁਰੂ ਜੀ ਨੇ ਸਿੱਖ ਨੂੰ ਜਿੱਥੇ ਗੁਰਬਾਣੀ ਨਾਲ ਜੋੜਿਆ, ਉੱਥੇ ਨਾਮ ਜਪੋ, ਕਿਰਤ ਕਰੋ ਅਤੇ ਵੰਡ ਕੇ ਛਕੋ ਦਾ ਸੁਨੇਹਾ ਵੀ ਦਿੱਤਾ। ਇਹ ਸਿਧਾਂਤ ਸਿੱਖ ਨੂੰ ਅੰਦਰੂਨੀ ਤਾਕਤ ਬਖਸ਼ਿਸ਼ ਕਰਦੇ ਹਨ। ਇਹੀ ਤਾਕਤ ਸਿੱਖ ਕੌਮ ਨੂੰ ਬਹਾਦਰ ਬਣਾਉਂਦੀ ਹੈ। ਜਦੋਂ ਸਿੱਖ ਵਾਹਿਗੁਰੂ ਦੇ ਨਾਮ ਨਾਲ ਜੁੜਿਆ ਰਹਿੰਦਾ ਤਾਂ ਉਸ ਦੇ ਅੰਦਰ ਡਰ ਖਤਮ ਹੋ ਜਾਂਦਾ। ਗੁਰਬਾਣੀ ਦੇ ਬਚਨ ਹਨ, ਨਿਰਭਉ ਜਪੈ ਸਗਲ ਭਉ ਮਿਟੈ। ਇਹ ਨਿਰਭੈ, ਮੌਤ ਦਾ ਡਰ ਨਾ ਮੰਨਣਾ ਸਿੱਖਾਂ ਦੀ ਬਹਾਦਰੀ ਦਾ ਅਸਲ ਸਰੋਤ ਹੈ। ਗੁਰੂ ਦੇ ਸਿੱਖ ਰਹਿੰਦੀ ਦੁਨੀਆ ਤੱਕ ਹਮੇਸ਼ਾ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਿਆਂ, ਜਬਰ ਜ਼ੁਲਮ ਦੇ ਵਿਰੁੱਧ ਜੂਝਦਿਆਂ ਆਪਣਾ ਆਪ ਕੁਰਬਾਨ ਕਰਦੇ ਰਹਿਣਗੇ। ਸਿੱਖ ਯੋਧਿਆਂ ਦੀ ਬਹਾਦਰੀ ਦੇ ਅੱਗੇ ਸਦਾ ਨਮਸਕਾਰ, ਸਿਰ ਝੁਕਦਾ ਹੈ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।